ਲਓ ਵੀ ਮਿੱਤਰੋ, ਅੱਜ ਆਪਾਂ ਗੱਲ ਕਰਾਂਗੇ ਪਿੰਡਾਂ ਦੀ ਜ਼ਿੰਦਗੀ ਬਾਰੇ ਤੇ ਸ਼ਹਿਰਾਂ ਦੀ ਜ਼ਿੰਦਗੀ ਬਾਰੇ। ਤੇ ਇੱਕ ਮਤਲਬ ਗੱਲ ਆ, ਜਿਵੇਂ ਹੁਣ ਆਪਾਂ ਪਿੰਡ 'ਚ ਰਹਿੰਦੇ ਆ, ਪਿੰਡ ਵਾਲਿਆਂ ਨੂੰ ਤਾਂ ਪਿੰਡਾਂ ਦੀ ਜ਼ਿੰਦਗੀ ਵਧੀਆ ਲੱਗਣੀ ਆ, ਤੇ ਜਿੱਥੇ ਤੱਕ ਲੱਗਦਾ ਮੈਨੂੰ ਜਿਵੇਂ ਸ਼ਹਿਰ 'ਚ ਰਹਿੰਦੇ ਲੋਕ, ਸ਼ਹਿਰਾਂ ਨੂੰ ਸ਼ਹਿਰੀ ਉਹ ਜ਼ਿੰਦਗੀ ਵਧੀਆ ਲੱਗਣੀ ਆ। ਤੇ ਇਸੇ ਕਰਕੇ ਜਿਵੇਂ ਹੁਣ ਪਿੰਡ 'ਚ ਆਪਾਂ ਰਹਿਣਾ, ਪਿੰਡ 'ਚ ਇਹ ਨਜ਼ਾਰਾ ਵੀ ਮਤਲਬ ਕੋਈ ਮਤਲਬ ਐ ਆਵਾਜਾਈ ਨਹੀਂ ਹੈਗੀ। ਦੇਖੋ ਮੌਸਮ ਵਧੀਆ, ਬਾਬੇ ਲੱਗੇ ਹੋਏ ਨੇ, ਸ਼ਾਮ ਸਵੇਰੇ ਪਾਠ ਕਰਦੇ ਨੇ। ਤੇ ਸ਼ਹਿਰਾਂ 'ਚ ਆਏ ਆ, ਸ਼ਾਮ ਵੇਲੇ ਥੋੜਾ ਜਿਹਾ ਜ਼ਿਆਦਾ ਆਵਾਜਾਈ, ਸਵੇਰੇ ਆਵਾਜਾਈ, ਰਾਤ ਭਰ ਆਵਾਜਾਈ, ਛੋਟੇ ਛੋਟੇ ਮਤਲਬ ਥੋੜਾ ਜਿਹਾ ਨੈ- ਵਾਤਾਵਰਨ ਆਪਾਂ ਕਹਿੰਦੇ ਹਾਂ ਹਨਾ ਆਕਸੀਜਨ ਦਾ। ਜਿਵੇਂ ਹੁਣ ਇੱਥੇ ਦੇਖੋ ਕਿੰਨੀ ਘੈਂਟ ਹਰਿਆਲੀ ਆ, ਮਗਰ ਦਰਖਤ ਦਰੁਖਤ ਲੱਗੇ ਹੋਏ ਨੇ ਤੇ ਬਹੁਤ ਘੈਂਟ ਨੇਚਰ ਆ ਮਤਲਬ ਪਿੰਡਾਂ ਦਾ। ਆਹ ਦੇਖੋ ਤੇ ਬਾਕੀ ਸਾਰਾ ਦੇਖੋ ਐਨ ਵਧੀਆ ਹਰਿਆਲੀ ਤੇ ਨੇਚਰ ਬਹੁਤ ਵਧੀਆ ਬਣਿਆ ਹੋਇਆ। ਤੇ ਸ਼ਹਿਰਾਂ ਚ ਆਇਆ ਹੋ ਜਾਂਦਾ ਬੰਦਾ ਕੁਛ ਸ਼ਹਿਰੀ ਮਤਲਬ ਹੁਣ ਪਿੰਡਾਂ ਦੇ ਬੰਦੇ ਫਿੱਟ ਨੇ। ਕਿਉਂ ਫਿੱਟ ਨੇ? ਕਿਉਂਕਿ ਜ਼ਿਆਦਾ ਆਇਲੀ ਫੂਡ ਨਹੀਂ ਖਾਣਾ ਅਸੀਂ, ਕਿਉਂਕਿ ਜਿਹੜੇ ਸ਼ਹਿਰੀ ਨੇ ਸ਼ਾਮ ਨੂੰ ਜ਼ਰੂਰ ਉਹਨਾਂ ਨੇ ਖਾਣਾ ਹੀ ਖਾਣਾ ਆਇਲੀ ਫੂਡ। ਤੇ ਬਾਕੀ ਜਵਾਕ ਖਾਈ ਜਾਂਦੇ ਨੇ ਆਇਲੀ ਫੂਡ ਤਾਂ ਬਿਮਾਰ ਹੁੰਦੇ ਨੇ। ਤੇ ਹੁਣ ਅਸੀਂ ਅਸੀਂ ਕਦੀ ਆ ਜੇ ਟਾਮਾ ਟੱਲਾ ਖਾਣਾ ਹੋਵੇ ਤੇ ਸਰੀਰ ਵੀ ਐਨ ਫਿੱਟ ਪਿਆ, ਐ ਨਹੀਂ ਵੀ ਹਾਂ ਮੋਟੇ ਪਤਲੇ, ਕਿਉਂਕਿ ਕੰਮ ਕਰੀਦਾ। ਤੇ ਪਿੰਡਾਂ 'ਚ ਕੋਈ ਚੀਜ਼ ਮੁੱਲ ਦੀ ਨਹੀਂ ਹੈਗੀ, ਸ਼ਹਿਰਾਂ 'ਚ ਜਿੰਨੀਆਂ ਚੀਜ਼ਾਂ ਨੇ ਸਭ ਮੁੱਲ ਦੀਆਂ ਨੇ। ਤੇ ਬਾਕੀ ਯਾਰ ਆਪਦਾ ਆਪਦਾ ਓਪੀਨੀਅਨ ਹਨਾ, ਤੁਸੀਂ ਜ਼ਰੂਰ ਦੱਸੋ ਮੈਨੂੰ ਵੀ ਪਿੰਡਾਂ ਦੀ ਜ਼ਿੰਦਗੀ ਵਧੀਆ ਕਿ ਸ਼ਹਿਰਾਂ ਦੀ ਲਾਈਫ ਵਧੀਆ। ਮੇਰੇ ਹਿਸਾਬ ਨਾਲ ਤਾਂ ਮੈਨੂੰ ਪਿੰਡਾਂ ਦੀ ਵਧੀਆ ਲੱਗਦੀ ਹੈ। ਤੇ ਬਾਕੀ ਧੰਨਵਾਦ।